ਤਖਤ ਚਬਰ ਛਤਰ ਦੇ ਮਾਲਕ, ਦੋ ਜਹਾਨ ਦੇ ਵਾਲੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਅਤੇ ਪਿਆਰੀ ਗੋਦ ਦਾ ਆਨੰਦ ਮਾਣ ਰਹੀ ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਵੱਲੋਂ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ ਗੁਰੂ ਘਰ ਵਿੱਚ ਲਿਖਿਆ ਹੁੰਦਾ ਹੈ, ਇੱਥੇ ਗੱਲਾਂ ਕਰਨੀਆਂ ਮਨ੍ਹਾ ਹਨ, ਚੁੱਪ ਦਾ ਦਾਨ ਬਖਸ਼ੋ। ਪਰ ਕਦੀ ਨਹੀਂ ਕਿਸੇ ਨੇ ਪੁੱਛਿਆ ਹੀ ਨਹੀਂ ਕਿ ਕਿਹੜੀਆਂ ਗੱਲਾਂ ਕਰਨੀਆਂ ਮਨ੍ਹਾ ਹਨ, ਕਿਹੜੀ ਚੁੱਪ ਦਾ ਦਾਨ ਬਖਸ਼ਣਾ ਹੈ। ਕਿਉਂਕਿ ਜੇ ਤੁਸੀਂ ਗੁਰੂ ਸਾਹਿਬ ਨਾਲ ਗੱਲਾਂ ਕਰੋਗੇ, ਉਹ ਕਹਿੰਦੇ ਨੇ ਗੱਲਾਂ ਕਰੀ ਚੱਲੋ, ਕਰੀ ਚੱਲੋ। ਆਹ ਸਾਰੀਆਂ ਗੱਲਾਂ ਹੀ ਨੇ। ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਗੱਲਾਂ ਨੇ ਗੁਰੂ ਸਾਹਿਬਾਨ ਨਾਲ, ਭਗਤ ਸਾਹਿਬਾਨ ਨਾਲ, ਭੱਟ ਸਾਹਿਬਾਨ ਨਾਲ। ਪਰ ਕਦੀ ਇਹ ਗੱਲ ਕੀਤੀ ਕਦੀ ਨਹੀਂ। ਲਿਖਿਆ ਹੁੰਦਾ ਚੁੱਪ ਦਾ ਦਾਨ ਬਖਸ਼ੋ। ਸਵੇਰੇ ਸ਼ਾਮ ਅਸੀਂ ਕਹਿੰਦੇ ਹੋਰ ਆ ਜੇ, ਹੋਰ ਆ ਜੇ, ਹੋਰ ਆ ਜੇ। ਅੰਦਰਲਾ ਸਾਡਾ ਚੁੱਪ ਹੀ ਨਹੀਂ ਕਰ ਰਿਹਾ। ਬੈਠੇ ਬੈਠੇ ਵੀ ਅਸੀਂ ਸਾਰੇ ਪਾਸੇ ਜਦੋਂ ਧਿਆਨ ਜਾਈ ਜਾਂਦਾ ਤੇ ਅੰਦਰੋਂ ਹੋਰ ਰੌਲਾ ਪੈਣਾ ਸ਼ੁਰੂ ਹੋ ਜਾਂਦਾ। ਸਟੇਟਸ ਦਾ ਰੌਲਾ ਪੈਂਦਾ, ਕੱਪੜਿਆਂ ਦਾ ਰੌਲਾ ਪੈਂਦਾ, ਅੰਦਰ ਰੌਲਾ ਪੈ ਰਿਹਾ। ਸੋ ਅਸੀਂ ਬੜੇ ਵੱਡੇ ਭਾਗਾਂ ਵਾਲੇ ਹਾਂ, ਖਾਸ ਕਰ ਇਹ ਬੱਚੇ ਜਿਹੜੇ ਇਸ ਸਕੂਲ ਵਿੱਚ ਪੜ੍ਹਦੇ ਨੇ। ਮੈਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਕਹਿ ਰਿਹਾ, ਮੈਂ ਕੋਈ 10 ਲੱਖ ਬੱਚਿਆਂ ਤੇ ਰਿਸਰਚ ਕੀਤੀ ਹੈ। ਕੋਈ 6500 ਤੋਂ ਵੱਧ ਮੈਂ ਸਕੂਲਾਂ ਵਿੱਚ ਵਿਚਰ ਚੁੱਕਾ ਹੁਣ ਤੱਕ ਜ਼ਿੰਦਗੀ 'ਚ। 6500 ਦਿਨ ਬੜੇ ਹੁੰਦੇ ਨੇ, ਵਰਕਸ਼ਾਪ ਲਗਾ ਚੁੱਕਾ। ਪਰ ਅੱਜ ਆਪਾਂ ਇੱਥੇ ਬੈਠੇ ਹਾਂ ਨਾ, ਇਹ ਬੱਚੇ ਜਿਹੜੇ ਗੁਰਪੁਰਬ ਮਨਾ ਰਹੇ ਨੇ, ਪਤਾ ਕੀ ਕਹਿੰਦੇ ਨੇ ਗੁਰੂ ਸਾਹਿਬ ਜੀ ਇਹਨਾਂ ਲਈ, ਤੁਹਾਡੇ ਲਈ? ਤੁਸੀਂ ਆਏ ਹੋ ਚੱਲ ਕੇ, ਆਓ ਸਾਰੇ ਜਣੇ ਗੱਲਾਂ ਕਰੀਏ, ਥੋੜ੍ਹੀ ਦੇਰ ਵਾਸਤੇ ਵਿਚਾਰਾਂ ਕਰੀਏ, ਔਰ ਤੁਹਾਡੀ ਆਵਾਜ਼ ਨਾਲ ਆਉਣੀ ਚਾਹੀਦੀ ਹੈ ਸਾਰਿਆਂ ਦੀ, ਕੋਈ ਵੀ ਰਸਨਾ ਵਾਂਝੀ ਨਾ ਰਵੇ, ਕਿਉਂਕਿ ਆਪਾਂ ਹੁਣ ਗੱਲਾਂ ਕਰਨੀਆਂ ਨੇ। ਕਿਹਦੇ ਨਾਲ? ਗੁਰੂ ਨਾਲ। ਤੇ ਸਾਰੇ ਬੋਲੋ ਜੀ, ਗੱਲੀਂ ਗੱਲਾਂ, ਗੱਲੀਂ ਗੱਲਾਂ ਸਿਰਜਣਹਾਰ, ਗੱਲੀਂ ਗੱਲਾਂ ਸਿਰਜਣਹਾਰ। ਜਿਹੜਾ ਤੁਸੀਂ ਅੱਜ ਕਾਰਜ ਕਰ ਰਹੇ ਹੋ, ਉਹਦੇ ਲਈ ਭਾਈ ਗੁਰਦਾਸ ਜੀ ਪਤਾ ਕੀ ਕਹਿੰਦੇ ਨੇ ਤੁਹਾਨੂੰ? ਤੁਸੀਂ ਜਿਹੜੇ ਚੱਲ ਕੇ ਆਏ ਹੋ ਘਰਾਂ ਚੋਂ, ਕੋਈ ਆਪਣਾ ਕਾਰੋਬਾਰ ਛੱਡ ਕੇ ਆਇਆ, ਕੋਈ ਘਰ ਦੇ ਕੰਮ ਛੱਡ ਕੇ ਆਇਆ, ਤੁਹਾਡੇ ਲਈ ਗੁਰੂ ਸਾਹਿਬ ਜੀ ਇੱਕ ਪੰਕਤੀ ਬੋਲਦੇ ਨੇ ਭਾਈ ਗੁਰਦਾਸ ਜੀ। ਸਾਰੇ ਬੋਲੋ, ਕੁਰਬਾਨੀ ਤਿਨਾਂ ਗੁਰਸਿੱਖਾਂ, ਭਾਏ ਭਗਤ, ਗੁਰਪੁਰਬ ਕਰੰਦੇ।
ਕੁਰਬਾਨੀ। ਤਿਨਾਂ ਗੁਰਸਿੱਖਾਂ। ਭਾਏ ਭਗਤ। ਗੁਰਪੁਰਬ ਕਰੰਦੇ।
ਸਾਰੇ ਬੋਲੋ ਜੀ, ਕੁਰਬਾਨੀ।
ਕੁਰਬਾਨੀ।
ਤਿਨਾਂ ਗੁਰਸਿੱਖਾਂ, ਭਾਏ ਭਗਤ, ਗੁਰਪੁਰਬ ਕਰੰਦੇ।
ਤਿਨਾਂ ਗੁਰਸਿੱਖਾਂ। ਭਾਏ ਭਗਤ।
ਅੱਜ ਜਿਹੜਾ ਤੁਸੀਂ ਇੱਥੇ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਗੁਰਪੁਰਬ ਮਨਾਉਣ ਆਏ ਹੋ, ਭਾਈ ਗੁਰਦਾਸ ਜੀ ਕਹਿੰਦੇ, ਮੈਂ ਤੁਹਾਡੇ ਤੋਂ ਸਦਕੇ ਜਾਨਾ ਹਾਂ, ਕੁਰਬਾਨ ਜਾਨਾ ਹਾਂ, ਬਲਿਹਾਰ ਜਾਨਾ ਹਾਂ। ਕਿਉਂ? ਕਿਉਂਕਿ ਭਾਏ ਭਗਤ, ਮੈਨੂੰ ਪਤਾ ਲੱਗਾ ਔਰ ਮੈਂ ਪਹਿਲਾਂ ਵੀ ਸੁਣਿਆ ਸੀ ਤੇ ਅੱਜ ਵੀ ਦੇਖਿਆ ਆਪਣੇ ਅੱਖੀਂ ਕਿ ਸਾਰੀ ਸੇਵਾ ਬੱਚਿਆਂ ਨੇ ਆਪ ਕੀਤੀ ਹੈ। ਮਹਾਰਾਜ ਦੇ ਪ੍ਰਕਾਸ਼ ਤੋਂ ਲੈ ਕੇ Sehaj Paath ਦੇ ਭੋਗ ਤੱਕ, ਫਿਰ ਗੁਰੂ ਸੋਹਣਾ ਕੀਰਤਨ ਕਰ ਰਹੇ ਹੋ। ਪਤਾ ਕੀ ਗੁਰੂ ਮਹਾਰਾਜ ਕਹਿੰਦੇ ਨੇ, ਗੱਲਾਂ ਕਰਦੇ ਨੇ, ਕਹਿੰਦੇ ਸਭ ਤੋਂ ਵੱਡੇ ਭਾਗ, ਸਾਰੇ ਬੋਲੋ,
ਸਭ ਤੋਂ ਵੱਡੇ ਭਾਗ
ਗੁਰਸਿੱਖਾਂ ਕੇ।
ਗੁਰਸਿੱਖਾਂ ਕੇ।
ਜਿਹੜੇ ਕੀਰਤਨ ਕਰਦੇ ਨੇ ਨਾ, ਉਹਨਾਂ ਦੇ ਸਭ ਤੋਂ ਵੱਡੇ ਭਾਗ ਨੇ। ਮੈਂ ਤੁਹਾਨੂੰ ਇੱਕ ਘਟਨਾ ਦੱਸਦਾ। ਮੈਂ ਇੱਕ ਵਾਰੀ, ਵੱਡਾ ਸਕੂਲ ਸੀ ਜਿੱਥੇ 1000 ਦੇ ਕਰੀਬ ਸਟੂਡੈਂਟ ਸੀ। ਉੱਥੇ ਮੈਂ ਜਦੋਂ ਬੱਚਿਆਂ ਨਾਲ ਗੱਲਬਾਤ ਕਰ ਰਿਹਾ ਸੀ, ਗੱਲਾਂ ਕਰਦੇ ਕਰਦੇ ਮੈਂ ਕੁਝ ਦੋ ਚਾਰ ਗੱਲਾਂ ਐਸੀਆਂ ਕੀਤੀਆਂ, ਉਹ ਆਪਾਂ ਹੁਣੇ ਕਰਨੀਆਂ ਵੀ ਹੈ, ਪਰ ਆਪਾਂ ਪਹਿਲਾਂ ਦੇਖਣਾ ਕਿ ਅਸੀਂ ਗੁਰਪੁਰਬ ਕਿਹਨਾਂ ਦਾ ਮਨਾ ਰਹੇ ਹਾਂ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ। ਸਰ ਬੋਲੋ ਵੀ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ, ਜਿਸ ਡਿਠੈ ਸਭ ਦੁੱਖ ਜਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ।